ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਾਈ ਬਲਜੀਤ ਸਿੰਘ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਰੂਟੀਨ ਦੇ ਵਿੱਚ ਪਸ਼ੂ ਦੋਸਤੋ ਇਸ ਘਰੇ ਆਉਂਦੇ ਆ। ਅੱਜ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ ਤੇ ਤਕਰੀਬਨ ਤਿੰਨੇ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਨੇ, ਤਾਜ਼ੀਆਂ ਸੂਈਆਂ ਸਵਾਈਆਂ ਤਿੰਨੇ ਵਹਿੜਾਂ, ਨਾਲ ਬੱਚੇ ਆ। ਤੇ ਕੀ ਥੱਲੇ ਬੌਲਾ, ਕੀ ਥੱਲੇ ਦੁੱਧ ਆ ਦੋਸਤੋ, ਕਿੰਨਾ ਰੇਟ ਮੁੱਲ ਰਵੇਗਾ, ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਤਿੰਨ ਵਹਿੜਾਂ ਨੇ ਦੋਸਤੋ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਤੇ ਅੱਜ ਇੱਕੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਦੋਸਤੋ ਕੋਈ ਦੁਪਹਿਰ ਦੇ ਸਾਢੇ ਬਾਰਾਂ ਇੱਕ ਵਜੇ ਦਾ ਸਮਾਂ ਹੈ ਜੀ। ਬਲਜੀਤ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੋ?
ਠੀਕ ਠਾਕ ਭਰਾ, ਆਪਦੇ ਸੁਣਾ।
ਵਧੀਆ ਜੀ।
ਅੱਛਾ ਬਲਜੀਤ ਸਿੰਘ, ਤਿੰਨ ਵਹਿੜਾਂ ਵਿਕਾਊ ਆ?
ਹਾਂਜੀ, ਤਿੰਨ ਵਹਿੜਾਂ ਜੀ, ਤਿੰਨੇ ਤਾਜ਼ੀਆਂ ਸੂਈਆਂ ਆਹ ਤੇ ਰਾਤ ਹੀ ਸੂਈਆਂ ਨੇ ਦੋ।
ਆ, ਤਿੰਨੇ ਸੂਈਆਂ ਨੇ ਬਿਲਕੁਲ? ਅੱਛਾ ਜੀ।
ਹਾਂਜੀ, ਉਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ।
ਅੱਛਾ ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਆਹ ਰਾਤ ਹੀ ਸੂਈਆਂ ਵਾ, ਆਹ ਜੇਰਾਂ ਪਈਆਂ ਅਜੇ।
ਆ ਦੋ ਜਿਹੜੀਆਂ ਵਹਿੜਾਂ ਬਿਲਕੁਲ ਰਾਤ ਹੀ ਸੂਈਆਂ ਨੇ।
ਹਾਂਜੀ ਹਾਂਜੀ
ਠੀਕ ਆ ਭਰਾ, ਤੇ ਇੱਥੋਂ ਸਟਾਰਟ ਕਰ ਲਈਏ ਪਹਿਲੇ ਨੰਬਰ ਤੋਂ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਹੋਊਗੀ? ਇਹ ਦੂਜੇ ਸੂਏ ਆ।
ਇਹ ਵੀਰ ਜੀ ਦੂਜਾ ਸੂਆ ਜੋ। ਹਾਂਜੀ
ਲਓ ਜੀ, ਦੂਜਾ ਸੂਆ, ਮੂੰਹ ਮੱਥਾ, ਆਹ ਫੇਸ ਕੁਆਲਿਟੀ ਵੇਖੋ ਦੋਸਤੋ।
ਹਾਂਜੀ।
ਦੂਜਾ ਸੂਆ ਤੇ ਬੱਚਾ ਮਗਰ ਇਹਦੇ।
ਮਗਰ ਵੱਛੀ ਆ ਜੀ, ਜਰਸੀ ਇੱਕ।
ਆਹ ਲਓ ਜੀ, ਆਹ ਮਗਰ ਵੱਛੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਬਿਲਕੁਲ ਛੋਟਾ ਜਿਹਾ ਬੱਚਾ ਮਗਰ, ਠੀਕ ਹੈ, ਵੱਛੀ ਹੈ। ਫੀਮੇਲ ਕਾਫ ਨੂੰ ਜਨਮ ਦਿੱਤਾ ਤੇ ਵਹਿੜ ਦੂਜਾ ਸੂਆ ਵੀਰ ਦੱਸ ਰਿਹਾ ਬਲਜੀਤ ਸਿੰਘ। ਤੇ ਬਾਕੀ ਹਾਈਟ ਕੱਦ ਦੀ ਦੋਸਤੋ ਚੰਗੀ ਆ, ਮੀਡੀਅਮ ਹਾਈਟ ਮੰਨ ਮੰਨ ਸਕਦਾ ਕੋਈ ਵੀਰ, ਪਰ ਥੱਲਿਓਂ ਤੁਸੀਂ ਲੇਵੇ ਲੂਵੇ ਵਾਲੇ ਪੱਖ ਤੋਂ ਵੀ ਵੇਖੋ। ਵੈਸੇ ਹੁਣ ਬਿਲਕੁਲ ਤਾਜ਼ੀ ਸੂਈ ਸੋਈ ਆ, ਨਾਰਮਲ ਦਰਮਿਆਨੀ ਜਿਹੜੀ ਭਲ ਭੁਲ ਨਜ਼ਰ ਆ ਸਕਦੀ ਆ। ਬਾਕੀ ਆਹ ਲੇਵਾ ਬਿਲਕੁਲ ਤੁਹਾਡੇ ਸਾਹਮਣੇ, ਆਹ ਦੇਖੋ ਜੀ, ਠੀਕ ਆ। ਤੇ ਬਾਕੀ ਠੰਡੀ ਧੀਰੀ ਆ, ਸੀਲ ਸਲੱਗ ਬਹੁਤ ਜ਼ਿਆਦੀ ਆ। ਜਿਹੜਾ ਮਰਜ਼ੀ ਵੀਰ ਬਿਨ ਬੱਚੇ ਛੱਡੇ ਤੋਂ ਵੀ ਤੁਸੀਂ ਦੋਸਤੋ ਥੱਲੇ ਚੁਬਾਈ ਕਰਨ ਬਹਿ ਜਾਓਗੇ ਤੇ ਨਾਰਮਲੀ ਕੋਈ ਹਿਲ ਜੁਲ ਨਹੀਂ ਕਰਦੀ ਗੀ, ਆਰਾਮ ਬਿਲਕੁਲ ਇਮਾਨਦਾਰੀ ਨਾਲ ਖੜੀ ਰਹਿੰਦੀ ਆ, ਠੀਕ ਆ। ਠੰਡੀ ਧੀਰੀ ਆ, ਸੀਲ ਸਲੱਗ ਪੂਰੀ। ਤੇ ਆਹ ਦੇਖੋ, ਤੇ ਰਾਤ ਹੀ ਇਹ ਬਲਜੀਤ ਸਿੰਘ ਸੂਈ ਆ?
ਹਾਂਜੀ, ਰਾਤ ਹੀ ਸੂਈਆਂ ਵੀਰ ਜੀ, ਇਕੱਠੀਆਂ ਹੀ ਸੂਈਆਂ।
ਅੱਛਾ ਅੱਛਾ, ਰਾਤ ਹੀ ਸੂਈ ਆ।
ਹਾਂਜੀ
ਤੇ ਇੱਕ ਜਿਹੜੀ ਹੋਰ ਵਹਿੜਾ ਦੋਸਤੋ, ਦੋਵੇਂ ਬਿਲਕੁਲ ਇਕੱਠੀਆਂ ਸੂਈਆਂ ਨੇ ਤੇ ਜੇਰ ਜੂਰ ਪ੍ਰੋਪਰ ਪਈ ਆ ਦੋ ਵਹਿੜਾਂ ਦੀ। ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਕਵਰ ਦੇ ਵਿੱਚ। ਜੇਰ ਆਪਣੇ ਆਪ ਪਾਤੀ ਸੀ ਇਹਨਾਂ ਨੇ?
ਹਾਂਜੀ, ਆਪਣੇ ਆਪ।
ਠੀਕ ਹੈ ਜੀ।
ਹਾਂਜੀ, ਆਹ ਪਹਿਲਾਂ ਸੂਈ ਵੈੜ ਤੇ ਉਹ ਮਗਰੋਂ ਸੂਈ ਆ।
ਹਾਂ ਆ ਠੀਕ ਹੈ ਜੀ।
ਇਹ ਮੇਰੇ ਹਿਸਾਬ ਨਾਲ ਅੱਠ ਕੁ ਵਜੇ ਸੂਪੀ ਸੀ।
ਹੂੰ ਹੂੰ ਲਓ ਜੀ,
ਹਾਂਜੀ, ਤੇ ਉਹ ਬਾਰਾਂ ਵਜੇ ਸੂਈ ਆ।
ਠੀਕ ਆ,
ਹਾਂਜੀ, ਉਹਨੇ ਸਵੇਰੇ ਜੇਰ ਪਾਈ, ਇਹਨੇ ਰਾਤ ਹੀ ਪਾਤੀ ਸੀ ਕਰਮਾਂ ਵਾਲੀ ਨੇ।
ਓਕੇ ਓਕੇ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਆ ਜੀ।
ਬਾਕੀ ਵਿਰਲਾ ਪੁਰਲਾ ਚੰਗੀਆਂ ਹਨਾ? ਹਾਂ ਲਓ ਜੀ, ਸੋ ਵਿਰਲਾ ਪੁਰਲਾ ਦੋਸਤੋ ਚੰਗੀਆਂ ਨੇ ਤੇ ਠੰਡੀ ਧੀਰੀ ਆ, ਸੀਲ ਸਲੱਗ।
ਹਾਂਜੀ, ਵੇਖੋ ਠੰਡੀ ਠੰਡੀ ਕਿੰਨੀ ਆ,
ਆਹ ਕਰੋ ਚੈੱਕ, ਵੀ ਜਿੱਦਾਂ ਮਰਜ਼ੀ ਕੋਈ ਬਹਿ ਕੇ ਚਬਾਈ ਕਰੀ ਚੱਲੇ, ਵੀ ਠੰਡੀ ਧੀਰੀ ਆ, ਸਲੱਗ ਪੂਰੀ ਆ, ਕੋਈ ਇਕੱਲੀ ਕਹਿਣ ਵਾਲੀ ਗੱਲ ਨਹੀਂ ਦੋਸਤੋ।
ਭਾਵੇਂ ਰੱਸਾ ਸੁੱਟ ਕੇ ਚੋਈ ਜਾਵੇ। ਵੇਖੋ। ਹਾਂਜੀ
ਆ ਦੇਖੋ, ਕਰੋ ਚੈੱਕ, ਠੀਕ ਆ। ਨਾਰਮਲ ਕਈ ਵਾਰਾਂ ਬਿਲਕੁਲ ਹੱਥ ਨਹੀਂ ਲਵਾਉਂਦੀਆਂ ਗੀਆਂ। ਅੱਗੇ ਕਿਸੇ ਵੀਰ ਨੇ ਵੰਗਾ ਰਸੀ ਜਿਵੇਂ ਵਹਿੜਾਂ ਦੇ ਵਿੱਚ ਪਾ ਲਏ ਨੇ, ਆਪਦੀ ਮਰਜ਼ੀ ਆ, ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾ ਲਓ, ਠੀਕ ਆ ਜੀ। ਤੇ
ਵੀਰ ਮੈਨੂੰ ਇੱਕ ਗੱਲ ਹੀ ਤੂੰ ਗਾਂ ਲਿਆ ਕੇ ਵਿਖਾ ਲਾ, ਬੰਨ ਲਾ ਇਹਦੇ ਲਾ ਕੇ।
ਆਹ ਕਰੋ ਚੈੱਕ।
ਜੇ ਤੇ ਗਾਂ ਇਸ ਤਰ੍ਹਾਂ ਦੀ ਹੋਈ
ਠੀਕ ਹੈ ਜੀ। ਲਓ ਜੀ, ਸੋ ਜੇਰ ਪ੍ਰੋਪਰ ਦੋਨੇ ਪਾਤੀ ਸੀ ਨਾ ਰਾਤ?
ਹਾਂਜੀ, ਆਵੇ ਜੇਰ ਪਈਆਂ ਵੀਰ ਜੀ, ਅੱਡੋ ਅੱਡ।
ਲਓ ਜੀ, ਦੋ ਵਹਿੜਾਂ ਬਿਲਕੁਲ ਰਾਤ ਹੀ ਸੂਈਆਂ ਦੋਸਤੋ, ਦੋਵਾਂ ਦੀ ਜੇਰ ਪ੍ਰੋਪਰ ਪੈ ਗਈ ਆ। ਆਹ ਤੁਸੀਂ ਦੇਖ ਸਕਦੇ ਜੇ, ਠੀਕ ਆ।
ਹਾਂਜੀ, ਅੱਡੋ ਅੱਡ ਵੇਖ ਲਓ। ਹਾਂਜੀ
ਅੱਡੋ ਅੱਡ ਵੀਰ ਨੇ ਰੱਖੀ ਹੈ ਵੀ ਚਲੋ ਕਵਰੇਜ ਵਿੱਚ ਕਿਸੇ ਭੈਣ ਭਰਾ ਨੂੰ ਬਾਅਦ ਚ ਕੋਈ ਸ਼ੰਕਾ ਨਾ ਹੋਵੇ।
ਹਾਂਜੀ।
ਤੇ ਬਲਜੀਤ ਸਿੰਘ, ਕਿੰਨਾ ਕੁ ਮੁੱਲ ਕਰਦੇ ਆ ਲੈਣ ਦੇਣ ਦਾ?
ਵੱਛੀ ਤੇ ਭਾਵੇਂ ਵੀਰ ਜੀ ਪੈਂਹਠ ਸੱਤਰ ਦੀ ਵੇਚ ਦਈਏ, ਬਾਹਠ ਹਜ਼ਾਰ ਦੀ ਦੇ ਦਾਂਗੇ ਆਪਾਂ।
ਆਹ ਬਾਹਠ ਹਜ਼ਾਰ ਦੀ ਵੀ ਲੈਣ ਦੇਣ ਵਾਲੀ ਗੱਲ ਹੀ ਹੈ।
ਹਾਂਜੀ, ਲੈਣ ਦੇਣ ਵਾਲੀ ਗੱਲ ਆ। ਬਾਕੀ ਵੱਛੀ ਅੱਧਾ ਹੀ ਪਰੇ ਹਜੇ ਨਾ, ਥੋੜੀ ਜਿਹੀ ਉਤਰ ਕੇ ਸੂਪੀ ਆ।
ਠੀਕ ਆ। ਹੂੰ ਹੂੰ
ਬਾਕੀ ਠੰਡੀ ਠੰਡੀ ਵੇਖੋ ਕਿੰਨੀ ਕਰਮਾਂ ਵਾਲੀ।
ਹੂੰ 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 ਮਾੜੀ ਮਾੜੀ ਮਾਰਦੀ ਆ ਧਾਰ ਇੱਕ ਥੋੜੀ ਥੋੜੀ ਵੇਖੋ।
ਮਾਰ ਲੈਣੇ, ਵੇਖੋ ਚਵਾ।
ਆਹ ਲਓ ਜੀ, ਆਹ ਮਗਰਲੇ ਦੀ ਮਾਰ ਦੋ। ਆਹ ਲਓ ਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਇਹ ਚਵਾ ਹੈ, ਠੀਕ ਹੈ ਜੀ। ਜਿੱਦਾਂ ਮਰਜ਼ੀ ਕੋਈ ਲੇਡੀਜ਼ ਚਵਾਈ ਕਰ ਲੇ, ਜਿੱਦਾਂ ਮਰਜ਼ੀ ਕੋਈ ਭਰਾ ਬਹਿ ਕੇ, ਬੱਚਾ ਬਹਿ ਕੇ ਚਵਾਈ ਕਰ ਲੇ, ਸੀਲਸ ਲੱਗ ਪੂਰੀ ਹੈ, ਠੀਕ ਹੈ, ਨੋ ਡਾਊਟ।
ਹਾਂਜੀ, ਵੰਗਾ ਪਾਉਣ ਦੀ ਨਹੀਂ ਲੋੜ।
ਠੀਕ ਹੈ ਜੀ। ਤੇ ਬਲਜੀਤ, ਆ ਗਈ ਆਪਣੇ ਕੋਲ ਦੂਜੇ ਨੰਬਰ ਤੇ ਡੱਬੀ ਵੈੜ।
ਹਾਂਜੀ ਹਾਂਜੀ।
ਇਹ ਡੱਬੀ ਇਹ ਵੀ ਦੂਜੇ ਹੀ ਆ, ਇਹ ਵੀ ਰਾਤ ਹੀ ਸੂਈ ਹੈ ਨਾ?
ਇਹਦਾ ਵੀਰ ਜੀ ਦੂਜਾ ਸੂਆ ਜੋ। ਹਾਂਜੀ ਹਾਂਜੀ। ਇਹ ਵੀ ਰਾਤ ਹੀ ਸੂਈ ਆ।
ਠੀਕ ਹੈ। ਤੇ ਬੱਚੇ ਇਹਦੇ ਮਗਰ ਕੀ ਆ ਗਿਆ?
ਹਾਂਜੀ, ਇਹਦੇ ਮਗਰ ਵੀ ਵੱਛੀ ਆ ਜੀ।
ਲੈ ਕਮਾਲ ਹੋ ਗਈ, ਮਗਰ ਬੱਚੀ ਹੈ ਦੋਸਤੋ, ਬਿਲਕੁਲ ਨਾੜੂ ਬੱਚੇ ਦੇ ਨਾਲ ਤੇ ਸਾਫ ਸੁਥਰੇ ਪਸ਼ੂ ਆ।
ਹਾਂਜੀ।
ਬਾਕੀ ਅੱਗੇ ਤੁਹਾਡੀ ਆਪਣੀ ਚੁਆਇਸ ਆ ਦੋਸਤੋ, ਆਪਣੀ ਸਮਝਦਾਰੀ ਆ। ਆਹ ਵੇਖੋ ਬੱਚੇ ਮਗਰ, ਜਿਹੜੀ ਮਗਰ ਫੀਮੇਲ ਕਾਫ ਆ, ਬਿਲਕੁਲ ਨਾੜੂ ਬੱਚੇ ਦੇ ਨਾਲ, ਤਾਜ਼ੀ ਸੂਈ ਆ ਰਾਤ ਦੀ।
ਇਹ ਨਾ ਵੈੜਾਂ ਇਕੱਠੀਆਂ ਆਈਆਂ ਗੱਡੀ ਤੇ, ਥੋੜਾ ਉਧਰ ਕੇ ਸੂਪੀਆਂ ਵਾ।
ਹੂੰ ਹੂੰ ਠੀਕ ਆ।
ਹਾਂਜੀ
ਤੇ ਹੈ ਸੂਬੇ ਵੀ ਦੂਜੇ ਹੈ।
ਹਾਂਜੀ ਹਾਂਜੀ, ਦੂਜੇ ਸੂਏ ਜੋ।
ਆਹ ਲਓ ਜੀ, ਠੀਕ ਆ ਜੀ।
ਸਵੇਰੇ ਆਪਾਂ ਦੋਵਾਂ ਦਾ ਚਾਰ ਚਾਰ ਕਿਲੋ ਬੋਲਾ ਚੋਇਆ ਜੋ।
ਆਹ ਦੇਖੋ ਥਣ ਥੁਣ ਦੀ ਪੂਰੀ ਕੁਆਲਿਟੀ, ਨੋਕ ਵਾਲਾ ਕਲਮੀ ਥਣ ਦੋਸਤੋ ਆਪਾਂ ਕਹਿ ਦਿੰਦੇ ਆ, ਪੂਰਾ ਨੋਕ ਵਾਲਾ ਥਣ ਆ। ਤੇ ਫੇਸ ਕੁਆਲਿਟੀ ਵੀ ਜਿਹੜੀ ਤੁਹਾਨੂੰ ਦਿਖਾਉਣੇ ਆ, ਐਚ ਐਫ ਬਰੀਡ ਦੇ ਵਿੱਚ ਪੈਂਦੀ ਆ ਦੋਸਤੋ, ਬਿਲਕੁਲ ਐਚ ਐਫ ਬਰੀਡ ਆ, ਠੀਕ ਆ।
ਚੱਲ ਕੋਈ ਨਹੀਂ,
ਓਕੇ ਜੀ, ਜਾਓ ਬਲਜੀਤ।
ਉਹ
ਆਹ ਲਓ,
ਤੁਹਾਨੂੰ ਪਤਾ ਜਦੋਂ ਥੋੜਾ ਡੰਗਰ ਸੂਚ ਆਇਆ ਹੋਵੇ ਫਿਰ।
ਆ ਸੂਹ ਸਵਾਹ ਚ ਆਇਆ ਪਸ਼ੂ, ਦੋ ਚਾਰ ਦਿਨ ਸਿੱਧੇ ਸੁੱਧੇ ਹੁਣ ਚ ਲੱਗ ਹੀ ਜਾਂਦੇ ਆ।
ਹਾਂਜੀ ਹਾਂਜੀ।
ਤੇ ਲੇਵੇ ਹਵਾਨੇ ਜਿਹੜੇ ਆ ਦੋਸਤੋ ਕੰਪੈਕਟ ਜੈਡਰ ਆ, ਕੋਈ ਢਲਕ ਢਲਕਵੇਂ ਲੇਵੇ ਨਹੀਂ ਆਪਾਂ ਕਹਿ ਦਿੰਦੇ ਵੀ ਕਿਹੜਾ ਕਮਲਾ ਢਲਕਵਾਂ ਲੇਵਾ, ਬਿਲਕੁਲ ਫਿਕਸ ਜੈਡਰ ਆ। ਦੋ ਵੱਛੀਆਂ ਤੇ ਜਿਹੜੇ ਆਰਡਰ ਨੇ ਬਿਲਕੁਲ ਫਿਕਸ ਆਰਡਰ ਆ। ਸੂਵੇ ਇਹ ਵੀ ਦੂਜੇ ਆ, ਪਹਿਲੇ ਨੰਬਰ ਤੇ ਦਿਖਾਈ ਤੁਹਾਨੂੰ, ਉਹ ਵੀ ਸੂਵੇ ਦੂਜੇ ਸੂਈ ਆ। ਬਾਕੀ ਵੰਡ ਵੁੰਡ ਕਾਫੀ ਸੋਹਣੀ ਆ, ਅਗਲੇ ਪਿਛਲੇ ਥਣਾਂ ਦੀ ਵਿੱਥੀ ਵਿਰਲ ਕਾਫੀ ਸੋਹਣੀ ਆ। ਸੱਜੇ ਖੱਬੇ ਵੀ ਘੱਟੋ ਘੱਟ ਵੀ ਚੱਪੇ ਚੱਪੇ ਦੇ ਥਣ ਆ, ਅਗਲੇ ਪਿਛਲੇ ਥਣ ਵਿਰਲ ਵਿੱਚ ਕਾਫੀ ਸੋਹਣੇ, ਠੀਕ ਆ। ਤੇ ਬਾਕੀ ਰੰਗ ਰੁੰਗ ਬਹੁਤ ਸੋਹਣਾ ਵੈੜ ਦਾ, ਡੱਬੀ ਵੈੜ ਆ, ਠੀਕ ਹੈ ਜੀ, ਵਾਈਟ ਤੇ ਬਲੈਕ ਜਿਹੜੇ ਡੱਬ ਨੇ ਵਿੱਚ।
ਅੱਛਾ ਬਲਜੀਤ, ਮਾਰਨਿੰਗ ਥੋੜਾ ਪਤਾ ਚੋਇਆ?
ਹਾਂਜੀ, ਚਾਰ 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 ਕਿਲੋ ਚੋਇਆ ਆਪਾਂ ਦੋਵਾਂ ਥੱਲੇ।
ਠੀਕ ਹੈ ਜੀ।
ਐਵੇਂ ਆਪਾਂ ਆਖੀ ਜਾਈਏ ਇਹਨਾਂ ਕਾ ਛੇ ਛੇ ਸੱਤ ਸੱਤ ਕਿਲੋ ਚੋਇਆ, ਆਪਾਂ ਗਲਤ ਗੱਲ ਨਹੀਂ।
ਆ ਚੱਲ ਬੌਲੇ ਦੇ ਵਿੱਚ ਇਹਨਾਂ ਪਸ਼ੂ ਚਲ ਡੱਕਣਾ ਕਾਹਦਾ ਕਾਹਤੋਂ ਆਪਾਂ, ਕਿਉਂਕਿ ਰਾਤ ਦੀ ਸੂਈ ਤੇ ਦਿਨ ਅੱਧਾ ਅੱਧਾ ਅੱਧਿਓਂ ਜ਼ਿਆਦਾ ਦਿਨ ਅੱਜ ਨਿਕਲ ਹੀ ਗਿਆ।
ਹਾਂਜੀ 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 ਹਾਂਜੀ।
ਤੇ ਕੋਈ ਦੋਸਤੋ ਕੋਈ ਚਾਰ ਚਾਰ ਕਿਲੋ ਚਵਾਈ ਹੋਈ ਆ, ਬਿਲਕੁਲ ਪਹਿਲੇ ਪਹਿਲੇ ਬੌਲੇ ਜਿਹੜੇ ਆ ਉਹ ਕੱਢੇ ਨੇ ਕੋਈ ਚਾਰ ਚਾਰ ਕਿਲੋ, ਠੀਕ ਆ। ਤੇ ਰੇਟ ਪੜਤਾ ਪੈਂਦਾ ਵੀ ਪੁੱਛ ਲਾਂਗੇ ਭਰਾ ਤੋਂ, ਬਾਕੀ ਅੱਗੇ ਹਰ ਇੱਕ ਵੀਰ ਨੇ ਆਪਦੀ ਸਮਝਦਾਰੀ ਨਾਲ ਖਰੀਦਣਾ। ਬਾਕੀ ਇੱਥੇ ਆਣ ਕੇ ਉਹਦੀ ਨਰਕ ਪਰਖ ਕਰ ਲਿਆ ਕਰੋ, ਠੀਕ ਆ ਜੀ। ਕੋਈ ਵੀਰ ਆਨਲਾਈਨ ਮੰਗਾ ਰਿਹਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਜਿਹੜੀ ਆ ਤਸੱਲੀ ਕਰਵਾ ਸਕਦੇ ਜੀ। ਸੋ ਬਾਕੀ ਆਹ ਥਣ ਥੁਣ,
ਮਾਰਦੀ ਆ ਧਾਰਾਂ ਇਹਦੀਆਂ।
ਅਸੀਂ ਇਹ ਸੱਜਣ ਤਾਈ ਆ, ਇਹਨੂੰ ਡੰਗਰ ਮਾੜਾ ਲੈਦਾ ਤੂੰ ਮੈਨੂੰ ਵੇਖਣਾ ਦੂਧ ਤੂੰ ਖਾ ਲਿਆ ਵਾ ਤੇ ਨਾ ਤੂੰ ਵੇਖ ਲੈ, ਲੈ ਕੇ ਦਿੱਤੀ ਮਾੜੀ, ਤੂੰ ਹੀ ਸਾਹਮਣਾ
ਹਾਂ ਕੋਈ ਗੱਲ ਨਹੀਂ, ਮਾਰਦੀ ਆਹ ਲੈ, ਆਹ ਲਓ ਜੀ।
ਨਾ ਗੁਰੂਆ, ਅੱਖਾਂ ਮੀਚ ਕੇ ਵੀ ਲੈ ਜਾਣਾ, ਤੇਰੀ ਗਾਂ ਨਹੀਂ ਕੋਈ ਨਿੰਦੂਗਾ।
ਨਾ ਇਹ ਕੋ ਲੈਣਾ ਨਾ ਉਹਦੇ ਕੋ। ਸੱਜਣ ਤਾਈ ਆ। ਆਹੋ, ਨਵੀਂ ਗਾਂ ਆ, ਮੁੜ ਕੇ ਤੇ ਡੈਡੀ ਨੇ ਲਾਂਭਾ ਦੇਣਾ।
ਨਹੀਂ ਨਹੀਂ ਨਾ, ਇਹ ਹਾਂ ਜੀ।
ਤੇ ਆਹ ਗੱਲ ਹੁੰਦੀ ਹੈ ਨਾ।
ਮੁੱਠੀ ਨਾਲ ਹੋ ਜਾਂਦੀ ਚਵਾਈ, ਉਂਗਲਾਂ ਨਾਲ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਅਜੇ ਨਾ ਥੋੜੀਆਂ ਜਿਹੀਆਂ ਭਲਾ ਭੁਲਾ।
ਆ ਭਲਾ ਭਲਾ ਚੱਕ ਲੂਗੀ ਤਾਂ ਵੈਸੇ ਥਣ ਤਾਂ ਪੂਰਾ ਲੰਬਾ, ਹੱਥੀ ਚਵਾਈ ਦਾ ਥਣ ਵੈਸੇ।
ਹਾਂਜੀ
ਆਹ ਲੈ ਜੀ।
ਨਿਪਣਾ ਕੇ ਜਾਵਾ ਉਹ ਯਾਰ, ਤੈਨੂੰ ਲੋੜ ਹੀ ਤੂੰ ਤੇ ਗਾਂ ਵੀ ਦਊ ਤੇ ਹਿੱਲਣਾ ਹੀ ਨਹੀਂ ਗਾਂ।
ਠੀਕ ਹੈ ਬਲਜੀਤ ਸਿੰਘ, ਠੀਕ ਆ। ਲਾ ਵੀ ਦੋਸਤੋ, ਇਹ ਸੈਕਿੰਡ ਨੰਬਰ ਤੇ ਵੈੜ ਆ ਤੇ ਚੰਗੀ ਚਵਾਈ ਆ। ਬਾਕੀ ਥਣ ਥੁਣ ਪਤਲੇ ਥਾਣਾ, ਉਂਗਲ ਉਂਗਲ ਵਾਂਗੂ ਪਤਲੇ ਥਾਣਾ, ਲੰਬਾਈ ਦੇ ਵਿੱਚ ਪੂਰਾ ਹੱਥੀ ਚਵਾਈ ਦਾ ਥਾਣਾ।
ਹਾਂ, ਤੁਹਾਡੀਆਂ ਪੱਕੀਆਂ
ਤੇ ਬਲਜੀਤ ਕਿੰਨਾ ਮੁੱਲ ਇਹਦਾ ਰਹੂਗਾ?
ਪੱਕੀਆਂ
ਤੇ ਆ ਜਾਓ ਫਿਰ ਉੱਥੇ।
ਵੀਰ ਜੀ, ਵੱਛੀ ਤੇ ਭਾਵੇਂ ਵੀ ਸੱਤਰ ਦੀ ਵੇਚਦੀ ਹੈ,
ਆ
ਨਹੀਂ ਨਹੀਂ, ਗੁੱਸਾ ਕਾਹਦਾ, ਅਸੀਂ ਪੈਸੇ ਲਿਆਉਣੇ ਆ।
ਚੌਂਹਠ ਹਜ਼ਾਰ ਦੀ ਦੇ ਦਾਂਗੇ।
ਕੋਈ ਉਹ ਸਾਈ ਤੇਰੀ ਨਹੀਂ
ਚੌਂਹਠ ਹਜ਼ਾਰ ਦੀ,
ਉਹਦੇ ਵਿੱਚੋਂ ਹਜ਼ਾਰ ਰੁਪਇਆ ਛੋੜ ਕਰਦਾ, ਤਰੇਹਠ ਦੀ
ਅੱਗੇ, ਤੇਰੀ ਸਾਈ ਪੱਕੀ
ਚੌਂਹਠ ਚੋਂ
ਦੇ ਦਾਂਗੇ ਆਪਾਂ।
ਆ।
ਤਰੇਹਠ ਦੀ।
ਹਾਂਜੀ, ਜਾਇਜ਼ ਹੀ ਕਰਨੇ ਆਪਾਂ ਮੁੱਲ।
ਹੂੰ ਲਓ ਜੀ।
ਮੈਂ ਦੇ ਦਿੱਤੀ ਦੱਸੋ ਆਇਆ ਪੈਸੇ ਦੇ ਦਈਏ, ਫਿਰ ਆਪਾਂ ਦੇ
ਬਾਕੀ ਵੱਛੀ ਬਹੁਤ ਖਰੀ ਆ,
ਹੂੰ
ਦਈਏ।
ਨਾ ਨਾ, ਲਿਆ ਲਿਆ
ਥੋੜੀਆਂ ਜਿਹੀਆਂ ਉਧਰ ਕੇ ਸੂਪੀ ਆ। ਵੱਛੀ ਵੇਖੋ ਕਿੱਡੀ ਬਰੀਡ ਵਾਲੀ ਮਗਰ।
ਤਾਂ ਮਗਰ ਬੱਚੀ ਬਹੁਤ ਸੋਹਣੀ ਹੈ ਨਾ,
ਪੰਜ ਸੌ ਘੱਟ ਦੇ ਦੀ ਤੇ ਪੰਜ ਸੌ ਘੱਟ
ਹਾਂਜੀ
ਬੱਚੀ ਪੂਰੀ ਦੋਸਤੋ ਐਕਟਿਵ
ਦੇ
ਉਹ ਆਪੇ ਛੋੜ ਛੋੜੀਆਂ ਕਰਨਾ ਗਾ,
ਤੰਦਰੁਸਤ ਮਗਰ ਬੱਚੀ ਆ।
ਜਾ।
ਚੱਲੀਏ ਪੈਸੇ ਦੇ ਕੇ ਆਪੇ ਕਰਾਂਗੇ ਗੱਲ।
ਤੇ ਆਹ ਮਗਰ ਜਿਹੜਾ ਬੱਚਾ, ਬੱਚਾ ਖੂਬਸੂਰਤ
ਹਾਂਜੀ
ਆ ਜਾਓ ਇੱਥੇ
ਆ ਮਗਰ, ਠੀਕ ਆ। ਤਰੇਹਠ ਹਜ਼ਾਰ ਦੀ ਲੈ ਦੇ ਆ।
ਹਾਂਜੀ
ਮੈਂ ਲੈ ਲਿਆ ਕੋਈ ਕੱਪਣ ਇੱਕ।
ਓਕੇ, ਆ ਜਾ ਵੀਰ ਬਲਜੀਤ, ਆਹ ਅੱਗੇ ਆ ਗਈ ਆਪਣੇ ਕੋਲ,
ਇਹ ਕਹਿੰਦੇ ਦੇਣੀ ਲੈ ਲੈ ਗੱਬੀ ਲੈ।
ਹਾਂਜੀ। ਇਹਨੂੰ ਵੀਰ ਜੀ ਅਜੇ ਤੀਜਾ ਦਿਨ ਜੋ ਸੂਈ ਨੂੰ।
ਤੀਜਾ ਦਿਨ, ਠੀਕ ਆ ਜੀ।
ਹਾਂਜੀ, ਇਹਦੇ ਮਗਰ ਬੱਚਾ ਜੋ।
ਲਓ ਜੀ, ਸੋ ਮਗਰ ਬੱਚਾ,
ਹਾਂਜੀ,
ਉਹਦੀ ਧਾਰ ਮਾਰ ਕੇ ਮੈਂ ਕੁੜੀ ਆ ਵੀ ਛੇ ਇੰਚੀ ਦਾ ਨਹਾਉਂਦਾ ਹੀ ਬਾਹਰ ਤੈਨੂੰ ਸਾਡੇ ਦੇ
ਤੀਜਾ ਦਿਨ ਤੇ ਆ ਲਓ। ਸੂਆ ਦੂਜਾ ਕਿ ਤੀਜਾ?
ਸੂਆ ਦੇ ਉਹਦੇ ਵਿੱਚ ਜੀ ਦੂਜਾ ਹੀ ਜਾਂਦੇ।
ਚਲੋ ਅੱਗੇ ਸਮਝ ਆ ਕਿਸੇ
ਉਹ
ਹਾਂਜੀ
ਦੀ ਆਪੋ ਆਪਣੀ।
ਰਾਜਾ ਗਾਂ ਲਈ ਦੀ ਤੂੰ ਰਾਜਾ।
ਮਗਰ ਇਹਦੇ ਬੱਚਾ ਆ ਗਿਆ।
ਹਾਂਜੀ।
ਲਓ ਜੀ, ਤੇ ਮਗਰ ਬੱਚਾ, ਤੀਜਾ ਦਿਨ ਹੈ ਅੱਜ ਸੂਈ ਨੂੰ, ਤੇ
ਹਾਂ, ਨਾੜੂ ਨਾੜੂ ਨਾਲ ਜੋ।
ਸੀਲ ਬੜੀਆਂ ਗਾਂ ਵੀ ਸੀਲ ਬੜੀ, ਦਾਣੇ ਚੰਗੇ ਘਰੋਂ ਆਈ ਆ ਵੈੜੇ।
ਸੂਆ ਕੋਈ ਵੀਰ ਤੀਜਾ ਮੰਨ ਲੇ, ਨਾੜੂ ਵੀ ਬੱਚੇ ਦੇ ਨਾਲ ਆ। ਦੇਖੋ ਬਲੈਕ ਰੰਗ ਦੇ ਵਿੱਚ ਬੱਚਾ ਮਗਰ, ਮੇਲ ਕਾਫ ਆ। ਤੇ ਕੋਈ ਦੁੱਧ ਬੌਲਾ ਹੋਣੇ ਦੇ ਥੱਲੇ ਕਿੰਨਾ ਕਾ?
ਬੋਲਾ ਵੀਰ ਜੀ ਕਰਮਾਂ ਵਾਲੀ ਥੱਲੇ ਪੰਦਰਾਂ ਕਿਲੋ।
ਪੰਦਰਾਂ ਕਿਲੋ।
ਹਾਂਜੀ, ਭਾਵੇਂ
ਉਤਰਿਓ
ਸਾਫ ਸੂਫ ਹੋ ਗਈ ਹੈ?
ਹੱਥ, ਹਾਂਜੀ, ਭਾਵੇਂ ਹੱਥ ਵੀ ਨਾ ਲਾਵੇ ਕੋਈ।
ਅੱਛਾ ਜੀ,
ਆਵੇ ਲੈ, ਉਹ ਭਾਜੀ ਆ ਨਾ ਮਾੜੀ ਮੋੜ ਆਈਆਂ ਕੁੜੀਆਂ ਉਧਰ ਕੇ ਸੂਪੀਆਂ ਹੋਣੀ ਗਾਵਾਂ ਦੋ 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 ਤਿੰਨ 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 ਆ ਵੀ ਲੈਣੀ ਸੀ ਇਹਨਾਂ ਵੈੜ ਜਿਹੜੇ ਵੀਰ ਨੇ ਲਈ ਨਾ, ਵੈੜ ਤੇਰੇ ਨੇ ਇੱਥੇ ਉਹਨੇ ਜਿਹਨੇ ਲਈ ਇਹਨੇ ਅਸੀਂ ਦੇਤੀ ਹੈ।
ਲਓ ਜੀ। ਬਾਕੀ ਬੌਲੇ ਤੋਂ ਦੋਸਤੋ ਖੀਸ ਤੋਂ ਜਿਹੜੀ ਆ ਸਾਫ਼ ਹੋ ਚੁੱਕੀ ਆ। ਤੇ ਕੋਈ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਹੁਣ ਸਟਾਰਟਿੰਗ ਜਿਹੜੀ ਬੌਲੇ ਤੋਂ ਬਾਈ ਬਾਈ ਜਿਹੜਾ ਬਲਜੀਤ ਸਿੰਘ ਕਹਿ ਰਿਹਾ ਵੀ ਪੰਦਰਾਂ ਚੌਦਾਂ ਲੀਟਰ ਜਿਹੜੀ ਬੌਲੇ ਤੋਂ ਸਟਾਰਟਿੰਗ ਆ। ਬਾਕੀ ਥਣ ਇਹਨੂੰ ਵੀ ਜਿਹੜਾ ਦੋਸਤੋ ਪੂਰਾ ਮੁੱਠੀ ਥਣ, ਹੱਥੀ ਚਵਾਈ ਦਾ ਥਣ, ਨੋ ਡਾਊਟ। ਇੱਥੇ ਕੋਈ ਵੀਰ ਆਉਂਦਾ ਹੈ, ਇਹ ਨਹੀਂ ਹੋਊਗਾ ਵੀ ਕੋਈ ਛੋਟਾ ਥਣ ਨਿਕਲ ਆਊਗਾ। ਹਾਈਟ ਮੀਡੀਅਮ ਦੇ ਵਿੱਚ, ਕੋਈ ਮੀਡੀਅਮ ਤੋਂ ਥੋੜ੍ਹੀ ਜਿਹੀ ਪਲੱਸ ਹਾਈਟ ਮੰਨ ਸਕਦੇ ਆ ਵੀ ਮੀਡੀਅਮ ਤੋਂ ਵੱਡੀਆਂ ਗਾਵਾਂ ਦੇ ਵਿੱਚ ਗਿਣਤੀ ਕਰ ਸਕਦੇ ਆ। ਤੇ ਸੂਸਵਾ ਦੇ ਵਿੱਚ ਆ ਦੋਸਤੋ, ਤੀਜਾ ਦਿਨ ਹੈ ਅੱਜ। ਵੈਸੇ ਹਫਤਾ ਖੰਡ ਨਾਰਮਲ ਆਪਾਂ ਕਹਿ ਦਿੰਦੇ ਵੀ ਅੱਠੀ ਦਸੀ ਦਿਨ ਹੀ ਪਸ਼ੂ ਆ ਨਾਰਮਲ, ਜਦੋਂ ਪੱਠਾ ਡੱਕਾ ਚੁੱਕਦਾ ਤੇ ਹੌਲੀ ਹੌਲੀ ਮੇਨਟੇਨ, ਹੌਲੀ ਹੌਲੀ ਜਿਹੜਾ ਸਰੀਰ ਭਰਨਾ ਸ਼ੁਰੂ ਹੋ ਜਾਂਦਾ ਪਸ਼ੂ ਦਾ। ਬਾਕੀ ਆਹ ਵੇਖੋ ਕੁਆਲਿਟੀ ਵਾਲਾ ਥਣ ਪੂਰਾ।
ਆਹ ਦੇਖੋ ਜੀ,
ਇਹਦੀ ਸੇਵਾ ਬੜੀ ਹੈ।
ਲਓ ਜੀ,
ਚੱਲ ਆ ਫਿਰ ਜਾਈਏ, ਪੈਸੇ ਲੈਣੇ ਆ।
ਆਹ ਲਓ,
ਨਹੀਂ, ਐ ਗਾਂ ਦਾ ਸਹੀ ਸਹੀ ਦੱਸ ਦੇ ਜੇ ਜਿਵੇਂ।
ਆਹ ਕਰੋ ਚੈੱਕ।
ਇੱਥੇ ਪੈ ਨਹੀਂ।
ਬਲਜੀਤ, ਇਹਦੇ ਧਾਰਾਂ ਮਾਰ ਦਈਏ ਦੋ ਦੋ ਹੈਂ।
ਇਹਦੇ ਮਾਰ ਦੇ
ਇਹਦੇ ਮਾਰ ਧਾਰਾ।
ਆ ਲਓ ਜੀ। ਸੋ ਅੱਜ ਤਿੰਨ ਵਹਿੜਾਂ ਸੀਗੀਆਂ ਦੋਸਤੋ, ਤਿੰਨੇ ਵਹਿੜਾਂ ਬਿਲਕੁਲ ਵੀਰ ਦੇ ਕੋਲ ਸੂਈਆਂ ਸਵਾਈਆਂ। ਅਦਰਵਾਈਜ਼ ਪਹਿਲਾਂ ਕੋਈ ਇੱਕ ਦੋ ਨਗ ਜਿਹੜੇ ਗੱਭਣ ਵੀ ਆ ਜਾਂਦੇ ਆ, ਪਰ ਪਸ਼ੂ ਜਿਹੜਾ ਦੋਸਤੋ ਵਪਾਰ ਦਾ ਕੰਮ ਲੈਣੇ ਪੈਂਦੇ ਆ। ਕਈ ਵਾਰ ਗੱਭਣ ਵੀ ਆ ਜਾਂਦੇ ਆ, ਸੋਏ ਸਵਾਏ ਵੀ ਆ ਜਾਂਦੇ ਆ।
ਆ ਬੱਚਾ ਫੜਿਓ ਮਾੜਾ।
ਤੇ ਅੱਜ ਫਿਲਹਾਲ ਤਿੰਨੇ ਨਗ ਜਿਹੜੇ ਆ ਸੋਏ ਸਵਾਏ ਆ।
ਮੈਂ ਜੀ ਆਵੇ ਮੈਂ ਆਉਣੀਆਂ ਲੱਭਾਂ
ਕੋਈ ਵੀਰ ਆਪਦੀ ਬੌਲੇ ਤੇ ਆਣ ਕੇ ਤਸੱਲੀ ਕਰ ਸਕਦਾ, ਚੋ ਕੇ ਭਰਾ ਕੇ ਵੀਰ ਕੋਈ ਤਸੱਲੀ ਕਰੇ, ਠੀਕ ਆ। ਆਹ ਦੇਖੋ, ਤੇ ਆਹ ਅਗਲੇ ਥਾਣਾ ਦੀ ਚੁਆਈ ਦੇਖੋ ਜੀ।
ਹਾਂ ਵੀਰ, ਹਲੋ ਹਲੋ ਹਲੋ।
ਆਹ ਲਓ, ਠੀਕ ਆ ਜੀ, ਠੀਕ ਆ ਬਲਜੀਤ ਸਿੰਘ। ਆਹ ਮਗਰਲੇ ਮੜੇ ਕਰ ਦਿਓ, ਆਹ ਲਓ।
ਕੁੜਿਆ ਮੋਗਾ ਹੀ ਆ ਤੇ
Okay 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 okay.
ਹਾਂ ਵੇ ਆ ਗਾਈ ਵੇ।
ਲਓ ਵੀ, ਥਣ ਤੁਹਾਨੂੰ ਪੂਰਾ ਜਿਹੜਾ ਦੋਸਤੋ ਨਜ਼ਰ ਆ ਹੀ ਰਿਹਾ ਤੁਹਾਨੂੰ, ਠੀਕ ਆ ਜੀ।
ਬਹੁਤ ਹੀ ਜ਼ਿਆਦੀ ਚੰਗੀ।
ਕਹਿੰਦਾ ਮੈਂ ਮੈਂ ਕਹਿੰਦਾ
ਹਾਂ ਤਾਂ ਪਹਿਲਾਂ
ਮੁੱਠੀ ਮੁੱਠੀ ਥਣ ਆ, ਮੱਝਾਂ ਵਾਲਾ ਥਣ ਆ।
ਹਾਂਜੀ।
ਦੇਖ ਲੈ,
ਤੇ ਬਿਲਕੁਲ ਪਸਮਾ ਤੋਂ ਬਾਅਦ ਜਿਹੜੀ ਤੁਸੀਂ ਥਣ ਦੀ ਕੰਡੀਸ਼ਨ
ਇਹ ਧਾਨਾ ਹੀ ਫੜ ਕੇ
ਆਂਦਾ ਜੋੜੀ ਲੈਣੀ, ਮੈਂ ਜੋੜੀ ਲੈ ਲਾ।
ਵੇਖੋ। ਤੇ ਬਲਜੀਤ, ਇਹਦਾ ਫਿਰ ਕੀ ਹਾਨ ਆ?
ਜੋੜੀ ਲੈਣੀ ਤੇ ਜੋੜੀ ਪਾ।
ਆਹ ਜੋੜੀ ਲੈ ਲਾ ਫਿਰ।
ਇਹ ਵੀਰ ਜੀ ਭਾਵੇਂ ਵੱਛੀ ਇਹ ਵੀ ਭਾਵੇਂ ਸੱਠ ਦੀ
ਚੋ ਕੇ ਥੱਲੇ ਮਾਰ ਲੈ, ਜ਼ੋਰ ਦੀ ਧਾਰ ਮਾਰ,
ਮਾਰ ਲਾ।
ਵੇਚ ਦਈਏ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ, ਪਚਵੰਜਾ ਦੀ,
ਮਾਰ ਜ਼ੋਰ ਦੀ।
ਹਾਂਜੀ, ਪੰਜ ਸੌ ਰੁਪਇਆ ਛੋਟ ਕਰ ਦਾਂਗੇ ਉਹ ਚੋਂ ਵੀ।
ਮੱਝਾਂ
ਪਚਵੰਜਾ ਚੋਂ, ਠੀਕ ਹੈ ਭਰਾ।
ਹਾਂਜੀ, ਸਾਢੇ ਚੁਰੰਜਾ ਦੀ ਦੇ ਦਾਂਗੇ।
ਲਓ ਵੀ ਦੋਸਤੋ, ਪਚਵੰਜਾ ਹਜ਼ਾਰ ਦੀ ਆ, ਪੰਜ ਸੌ ਰੁਪਏ ਵਿੱਚੋਂ ਮਾਨਤਾਨ, ਸਾਢੇ ਚੁਰੰਜਾ ਹਜ਼ਾਰ ਦੀ ਇਹ ਬੈੜ ਮਿਲ ਜੂਗੀ ਤੁਹਾਨੂੰ।
ਬਸ।
ਤੇ ਸੂਈ ਸਵਾਈ ਹੈ ਪਸ਼ੂ ਸਾਰੇ ਸੂਈ ਸਵਾਈ, ਇੱਕ ਬਿਲਕੁਲ ਤਾਂ ਰਾਤ ਜਿਹੜੀਆਂ ਦੋਸਤੋ ਤਾਜ਼ੀਆਂ ਸੂਈਆਂ ਨੇ, ਜੇਰ ਪ੍ਰੋਪਰ ਪੈ ਚੁੱਕੀ ਹੈ। ਕੋਈ ਵੀਰ ਬੇਧੜਕ ਸੌਦਾ ਕਰ ਸਕਦਾ
ਇਹ ਸੋਲਾਂ ਕਿਲੋ
ਸੋਲਾਂ ਕਿਲੋ
ਵੱਛੀਆਂ ਦਾ, ਠੀਕ ਆ।
ਹੁਣ ਦੁੱਧ ਹੋ ਗਿਆ।
ਤੇ ਇਹ ਤਿੰਨ ਹੀ ਅੱਜ ਪਸ਼ੂ ਸੀਗੇ ਬਾਈ ਬਲਜੀਤ ਸਿੰਘ ਉਹਨਾਂ ਦੇ ਕੋਲ। ਨੰਬਰ ਆਪਾਂ ਪੁੱਛ ਲੈਂਦੇ ਹਾਂ ਵੀਰ ਤੋਂ। ਤੇ ਬਲਜੀਤ ਬੋਲਦੀ ਹੈ ਨੰਬਰ।
ਨੰਬਰ ਵੀਰ ਜੀ ਆਪਣਾ ਹੈਗਾ ਤਿਹੱਤਰ ਚਾਰ ਸੌ ਸੱਤ
ਔਰ ਆ ਸਿੱਧੀ
ਹਾਂਜੀ ਦੋਸਤੋ, ਇੱਕ ਨਵੀਂ ਅਪਡੇਟ ਦੇ ਨਾਲ ਸਾਰੇ
ਚਾਲੀ ਦੋ ਬਾਰਾਂ।
ਰੱਜ ਲੈਣੀ, ਲੈ ਲੈਣੀ ਗੱਲ ਦੱਸ ਹਾਂ ਨਾ ਉਹਨਾਂ ਨੂੰ।
ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਨਹੀਂ, ਹਾਂ ਨਾ ਤੂੰ ਪਾਈ ਹੋਈ ਵੀਡੀਓ ਪਾ।
ਉਹ ਬਾਅਦ ਹੀ ਵੀਡੀਓ ਆਈ ਤੇ ਤੈਨੂੰ।